ਹੈਲੋ YouTube family, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਵੇਸਣ ਦੀ ਕੜੀ। ਉਹਦੇ ਲਈ ਮੈਂ ਲਿਆ ਇੱਕ ਕੌਲੀ ਵੇਸਣ ਦੀ ਤੇ ਇੱਕ ਕੌਲਾ ਦਹੀਂ ਦਾ। ਠੀਕ ਹੈ ਜੀ, ਹੁਣ ਮੈਂ ਇਹਨੂੰ ਮਿਕਸ ਕਰਾਂਗੀ। ਹੁਣ ਮੈਂ ਵੇਸਣ ਨੂੰ ਦਹੀਂ ਦੇ ਵਿੱਚ ਘੋਲ ਦਾਂਗੀ। ਇਹਨੂੰ ਮੈਂ ਅੱਛੇ ਤਰੀਕੇ ਦੇ ਨਾਲ ਮਿਕਸ ਕਰਨਾ ਹੈ। ਥੋੜਾ ਜਿਹਾ ਇਹਦੇ ਵਿੱਚ ਮੈਂ ਪਾਣੀ ਐਡ ਕਰੂੰਗੀ। ਪਾਣੀ ਐਡ ਕਰਨ ਤੋਂ ਬਾਅਦ ਇਹਦਾ ਚੰਗੀ ਤਰੀਕੇ ਨਾਲ ਮੈਂ ਇਹਦਾ ਘੋਲ ਤਿਆਰ ਕਰਾਂਗੀ। ਹੁਣ ਮੈਂ ਤੇਲ ਨੂੰ ਚੰਗੇ ਤਰੀਕੇ ਦੇ ਨਾਲ ਗਰਮ ਕਰ ਲਿਆ ਹੈ। ਹੁਣ ਮੈਂ ਇਹਦੇ ਵਿੱਚ ਐਡ ਕਰੂੰਗੀ ਖੜੇ ਮਸਾਲੇ, ਜਿਹਦੇ 'ਚ ਮੈਂ ਲਿਆ ਹੈ ਧਨੀਆ, ਕਾਲੀ ਮਿਰਚ, ਮੇਥਰੇ, ਜੀਰਾ ਤੇ ਲਾਲ ਮਿਰਚ। ਪਹਿਲਾਂ ਮੈਂ ਮੇਥਰੇ ਐਡ ਕਰੂੰਗੀ। ਧਨੀਆ, ਕਾਲੀ ਮਿਰਚ, ਇਸ ਤੋਂ ਬਾਅਦ ਜੀਰਾ, ਲਾਲ ਮਿਰਚ। ਹੁਣ ਮੈਂ ਇਹਦੇ ਵਿੱਚ ਅਦਰਕ ਲਸਣ ਦਾ ਪੇਸਟ ਐਡ ਕਰੂੰਗੀ। ਅਦਰਕ ਲਸਣ ਦਾ ਪੇਸਟ ਭੁੱਜ ਗਿਆ ਹੈ। ਹੁਣ ਮੈਂ ਇਹਦੇ ਵਿੱਚ ਪਿਆਜ਼ ਐਡ ਕਰੂੰਗੀ। ਹੁਣ ਮੈਂ ਇਹਦੇ ਵਿੱਚ ਸਵਾਦ ਅਨੁਸਾਰ ਨਮਕ ਐਡ ਕਰਾਂਗੀ। ਇਹਦੇ ਵਿੱਚ ਇੱਕ ਚਮਚਾ ਹਲਦੀ ਦਾ, ਥੋੜਾ ਜਿਹਾ ਅੱਧਾ ਕੁ ਚਮਚਾ ਗਰਮ ਮਸਾਲਾ, ਅੱਧਾ ਚਮਚ ਮੈਂ ਦੇਗੀ ਮਿਰਚ ਐਡ ਕਰਾਂਗੀ। ਇਹਨੂੰ ਹੁਣ ਮੈਂ ਚੰਗੇ ਤਰੀਕੇ ਦੇ ਨਾਲ ਭੁੰਨਾਂਗੀ। ਭੁੰਨਣ ਤੋਂ ਬਾਅਦ ਇਹਦੇ ਵਿੱਚ ਧਨੀਆ ਮੈਂ ਐਡ ਕਰੂੰਗੀ। ਤੜਕਾ ਸਾਡਾ ਤਿਆਰ ਹੋ ਗਿਆ। ਹੁਣ ਮੈਂ ਇਹਦੇ ਵਿੱਚ ਜੋ ਮਿਕਸਚਰ ਪਹਿਲਾਂ ਤਿਆਰ ਕੀਤਾ ਸੀ ਬੇਸਣ ਤੇ ਦਹੀਂ ਦਾ, ਉਹ ਐਡ ਕਰਾਂਗੀ। ਹੁਣ ਮੈਂ ਕੜੀ ਵਿੱਚ ਪਾਉਣ ਲਈ, ਪਕੌੜੇ ਪਾਉਣ ਲਈ ਤੇਲ ਰੱਖ ਲਿਆ ਆ। ਤੇਲ ਸੜਨ ਤੋਂ ਬਾਅਦ ਮੈਂ ਇਹਦੇ ਵਿੱਚ ਕੜੀ ਪਕੌੜਾ ਪੰਜਾਬੀਆਂ ਦੀ ਫੇਵਰਟ ਰੈਸਪੀ ਆ। ਪਕੌੜੇ ਸਾਡੇ ਬਣ ਕੇ ਤਿਆਰ ਹੋ ਚੱਲੇ ਨੇ। ਦੂਜੇ ਪਾਸੇ ਸਾਡੀ ਕੜੀ ਰਿੱਝਦੀ ਪਈ ਆ। ਕੜੀ ਵੀ ਸਾਡੀ ਬਣ ਚੁੱਕੀ ਆ। ਕੜੀ ਸਾਡੀ ਬਣ ਗਈ ਆ। ਲਾਸਟ ਤੇ ਆਪਾਂ ਇਹਦੇ ਵਿੱਚ ਧਨੀਆ ਐਡ ਕਰਾਂਗੇ। ਹੁਣ ਮੈਂ ਕੜੀ ਦੇ ਵਿੱਚ ਪਕੌੜੇ ਪਾਤੇ ਆ। ਕੜੀ 'ਚ ਪਕੌੜੇ ਪਾਉਣ ਤੋਂ ਬਾਅਦ ਇਸ ਤਰੀਕੇ ਦੀ ਲੁੱਕ ਆਈ ਆ। ਬਹੁਤ ਸੋਹਣੀ ਲੁੱਕ ਆਈ ਹੈ।
ਲੈ, ਉਹ ਚੱਲੀ ਨਹੀਂ ਫੇਰ ਹੱਥ ਮਾਰ ਚੱਲਣ।
ਕੜੀ ਸਾਡੀ ਬਣ ਕੇ ਤਿਆਰ ਹੋ ਗਈ ਆ। ਹੁਣ ਇਹਨੂੰ ਮੈਂ ਲੱਗੀ ਆ ਟੇਸਟ ਕਰਨ। ਬਹੁਤ ਸਵਾਦ ਬਣੀ ਆ।